ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ ਹੁੰਦਲ। ਅਸੀਂ ਮੌਜੂਦ ਹਾਂ ਕਸਬਾ ਰਾਜਾਸਾਂਸੀ ਵਿਖੇ, ਜਿੱਥੇ ਕਿ ਨਗਰ ਪੰਚਾਇਤ ਰਾਜਾਸਾਂਸੀ ਦੀਆਂ 13 ਵਾਰਡਾਂ ਤੇ ਇਲੈਕਸ਼ਨ ਹੋ ਰਹੀ ਹੈ। ਹਰੇਕ ਉਮੀਦਵਾਰ ਆਪਣੀ ਆਪਣੀ ਵਾਰਡ ਜਿੱਤਣ ਲਈ ਪੱਬਾਂ ਭਾਰ ਹੈ ਅਤੇ ਕਰੀਬ 3-4 ਘੰਟੇ ਰਹਿ ਗਏ ਹਨ। ਪਤਾ ਲੱਗ ਜਾਏਗਾ ਕਿ ਕਿਹੜਾ ਉਮੀਦਵਾਰ, ਕਿਹੜੀ ਪਾਰਟੀ ਜਿੱਤ ਪ੍ਰਾਪਤ ਕਰਕੇ ਨਗਰ ਪੰਚਾਇਤ ਦੇ ਕਾਬਜ ਹੁੰਦੀ ਹੈ। ਤੇ ਇੱਥੇ ਬਹੁਤ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਸੰਬੰਧੀ ਅਸੀਂ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹਨ। ਇੱਥੇ ਜ਼ਿਕਰਯੋਗ ਹੈ ਕਿ ਇੱਥੇ ਇੱਕ ਪਿੰਕ ਬੂਥ ਵੀ ਬਣਾਇਆ ਗਿਆ ਹੈ, ਜੋ ਕਿ ਮਹਿਲਾਵਾਂ ਨੂੰ ਉਤਸ਼ਾਹਿਤ ਕਰਨ ਲਈ ਮੁੱਖ ਮਕਸਦ ਰੱਖਿਆ ਗਿਆ ਹੈ ਇਲੈਕਸ਼ਨ ਕਮਿਸ਼ਨ ਤੇ ਪੰਜਾਬ ਸਰਕਾਰ ਵੱਲੋਂ। ਤੇ ਇੱਥੇ ਲਾਈਨਾਂ ਵਿੱਚ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਗਈਆਂ। ਮੈਂ ਆਪਣੇ ਸਹਿਯੋਗੀ ਸੱਜਣ ਕੁਲਦੀਪ ਸਿੰਘ ਸੰਤੂ ਨੰਗਲ ਨੂੰ ਕਹਾਂਗਾ ਕਿ ਉਹ ਦਿਖਾਉਣ ਕਿ ਕਿਸ ਤਰ੍ਹਾਂ ਮਹਿਲਾਵਾਂ ਲੰਮੀਆਂ ਲੰਮੀਆਂ ਲਾਈਨਾਂ ਵਿੱਚ ਲੱਗ ਕੇ ਵੋਟਾਂ ਪਾ ਰਹੀਆਂ ਹਨ। ਇੱਥੋਂ ਤੱਕ ਕਿ ਛੋਟੇ ਛੋਟੇ ਬੱਚੇ ਵੀ ਨਾਲ ਲੈ ਕੇ ਮਹਿਲਾਵਾਂ ਲਾਈਨਾਂ ਵਿੱਚ ਲੱਗ ਕੇ ਆਪਣੀ ਵੋਟ ਦਾ ਇਸਤੇਮਾਲ ਕਰ ਰਹੀਆਂ ਹਨ। ਇੱਥੇ ਕਰੀਬ ਤਿੰਨ ਬੂਥ ਬਣੇ ਹਨ, ਬੂਥ ਕੇਂਦਰ, ਜਿਨ੍ਹਾਂ ਤਿੰਨਾਂ ਵਿੱਚ ਹੀ ਲੰਮੀਆਂ ਲੰਮੀਆਂ ਕਤਾਰਾਂ ਦਿਖਾਈ ਦੇ ਰਹੀਆਂ ਹਨ ਅਤੇ ਵੋਟਰਾਂ ਵਿੱਚ ਭਾਰੀ ਉਤਸ਼ਾਹ ਦਿਖਾਈ ਦੇ ਰਿਹਾ ਹੈ। ਤੇ ਇਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਅਤੇ ਵੋਟਰਾਂ ਨਾਲ, ਵੱਖ-ਵੱਖ ਵੋਟਰਾਂ ਨਾਲ ਗੱਲ ਕਰਾਂਗੇ ਕਿ ਉਹ ਕਿਸ ਤਰ੍ਹਾਂ ਦਾ ਉਮੀਦਵਾਰ ਪਸੰਦ ਕਰਦੇ ਹਨ। ਤੇ ਇੱਥੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਹਨ ਤੇ ਵੋਟਰਾਂ ਨਾਲ ਵੀ ਗੱਲਬਾਤ ਕਰਾਂਗੇ, ਉਮੀਦਵਾਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜੇਕਰ ਉਹ ਕਾਮਯਾਬ ਹੁੰਦੇ ਹਨ ਤਾਂ ਉਹਨਾਂ ਦਾ ਰੋਡ ਮੈਪ ਕੀ ਹੈ, ਵਿਜ਼ਨ ਕੀ ਹੈ, ਉਹ ਕਿਹੜੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਕੇ ਇਹਨਾਂ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣਗੇ। ਆਓ ਅਸੀਂ ਗੱਲ ਕਰਦੇ ਹਾਂ ਉਮੀਦਵਾਰਾਂ ਨਾਲ, ਵੋਟਰਾਂ ਨਾਲ ਅਤੇ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ। ਅੱਗੇ ਜੇ ਵੋਟ ਪਾਉਣ ਆਏ ਜੇ, ਇਸਤੇਮਾਲ ਆਪਣਾ ਵੋਟ ਦਾ ਅਧਿਕਾਰ ਕਰ, ਤੁਸੀਂ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਜੇ ਕਿ ਕਿਸ ਤਰ੍ਹਾਂ ਦਾ ਉਮੀਦਵਾਰ ਚੁਣ ਕੇ ਅੱਗੇ ਆਵੇ, ਕਿਸ ਤਰ੍ਹਾਂ ਦੀ ਪੰਚਾਇਤ ਬਣੇ ਜਿਹੜੇ ਤੁਹਾਡੇ ਕਿਹੜੇ ਕਿਹੜੇ ਕੰਮ ਕਰੇ?
ਸਤਿ ਸ਼੍ਰੀ ਅਕਾਲ ਜੀ। ਅਸੀਂ ਵੋਟ ਪਾਉਣ ਦਾ ਮਕਸਦ ਇਹੀ ਹੁੰਦਾ ਕਿ ਵੱਧ ਤੋਂ ਵੱਧ ਵਿਕਾਸ ਹੋਵੇ ਹਰ ਚੀਜ਼ ਦਾ, ਕਿਸੇ ਵੀ ਫੀਲਡ ਵਿੱਚ ਹੋ ਜਾਏ। ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ ਕਿ ਆਦਮੀਆਂ ਤੇ ਕਹਿ ਤੇ ਦਿੰਦੇ ਆ, ਪ੍ਰੋਮਿਸ ਕਰਦੇ ਆ, ਪਰ ਪ੍ਰੋਮਿਸ ਪੂਰਾ ਨਹੀਂ ਕਰ ਪਾਉਂਦੇ। ਅਸੀਂ ਚਾਹੁੰਦੇ ਕਿ ਜੇ ਇਸ ਅਧਿਕਾਰ ਵਿੱਚ ਆ ਜਾਣ, ਆਪਣੀ ਇਲੈਕਸ਼ਨ ਵਿੱਚ ਜਿੱਤ ਜਾਣ, ਤੇ ਸਾਨੂੰ ਇਹ ਕਿ ਵੱਧ ਤੋਂ ਵੱਧ ਸਹੂਲਤਾਂ ਪ੍ਰਾਪਤ ਹੋ ਸਕਣ ਇਹਨਾਂ ਲੋਕਾਂ ਤੋਂ, ਠੀਕ ਹੈ, ਤਾਂ ਜੋ ਸਾਡੇ ਆਸ-ਪਾਸ ਵਿਕਾਸ ਹੋ ਸਕੇ। ਸਾਡੇ ਗਲੀ ਮੁਹੱਲੇ ਦੇ ਵਿੱਚ ਜਾ ਕੇ ਵੇਖ ਲਓ, ਸਟਰੀਟ ਲਾਈਟਸ ਹੈ ਨਹੀਂ ਗੀਆਂ, ਇੱਕ ਟੁੱਟ ਗਈ, ਇੱਕ ਭੱਜ ਗਈ, ਕੋਈ ਨਹੀਂ ਉਹਨੂੰ ਧਿਆਨ ਵਿੱਚ ਦਿੰਦਾ। ਬਸ ਠੀਕ ਹੈ, ਆਪਣੀ ਇਲੈਕਸ਼ਨ ਤੱਕ ਧਿਆਨ ਦਿੰਦੇ ਆ। ਇਹਨਾਂ ਨੂੰ ਚਾਹੀਦਾ ਕਿ ਵੱਧ ਤੋਂ ਵਿਕਾਸ ਕਰਨ। ਜਿਸ ਜਗ੍ਹਾ ਅਸੀਂ ਖੜੇ ਆ, ਦੇਖੋ, ਆਏ ਤੇ ਆਪਾਂ ਸਕੂਲ ਦੇ ਵਿੱਚ ਆ। ਸਕੂਲ ਇਹ ਜਿਹੜਾ ਕਿੱਡਾ ਵੱਡਾ ਪਲੱਸ 2 ਤੱਕ ਸਕੂਲ ਆ, ਬਟ ਇਹਦੇ ਅੰਦਰ ਵੇਖੋ ਕੁਝ ਵੀ ਸਹੂਲਤ ਨਹੀਂ ਹੈ। ਟੁੱਟੀਆਂ ਫੁੱਟੀਆਂ ਫਰਨੀਚਰ ਦੇਖ ਰਹੇ ਆ, ਆਸ-ਪਾਸ ਮਾਹੌਲ ਦੇਖ ਰਹੇ ਆ, ਆਹ ਦਰਖਤ ਦੇਖੋ ਕਿ ਇਹ ਕੁਝ ਵੀ ਵਿਕਾਸ ਨਹੀਂ ਹੈ। ਤੇ ਗਲੀਆਂ ਮੁਹੱਲਿਆਂ ਵਿੱਚ ਦੇਖੋ ਨਾਲੀਆਂ ਗੰਦੀਆਂ, ਬਦਬੂ ਆਉਂਦੀ ਹੈ, ਮੱਛਰ ਆਉਂਦਾ, ਇੰਨੀਆਂ ਕੀੜੇ ਮਕੌੜੇ ਹੁੰਦੇ ਆ, ਕੁਝ ਅਸੀਂ ਦੇਖ ਨਹੀਂ ਸਕਦੇ।
ਇਸ ਕਰਕੇ ਚਾਹੁੰਦੇ ਕਿ ਵੱਧ ਤੋਂ ਵੱਧ ਵਿਕਾਸ ਹੋਵੇ, ਜਿੰਨਾ ਹੋ ਸਕੇ ਸਾਡੇ ਤੋਂ ਆਸ-ਪਾਸੇ ਕਾਲਜ, ਸਕੂਲ, ਬਿਲਡਿੰਗ, ਘਰਾਂ ਦੇ ਗਲੀਆਂ, ਮੁਹੱਲੇ, ਲਾਈਟਾਂ, ਸਭ ਦਾ ਵਿਕਾਸ ਹੋਵੇ, ਯਾਨੀ ਖੂਬਸੂਰਤੀ, ਬਿਊਟੀ ਹੋਵੇ, ਨੇਚਰ ਹੋਵੇ, ਖੂਬਸੂਰਤੀ ਜਿਹਨੂੰ ਦੇਖ ਕੇ ਸੋਹਣਾ ਲੱਗੇ ਕਿ ਵਾਕਿਆ ਅਸੀਂ ਜਿਸ ਸ਼ਹਿਰ ਵਿੱਚ ਰਹਿ ਰਹੇ ਹਾਂ, ਜਿਸ ਮੁਹੱਲੇ ਵਿੱਚ ਰਹਿ ਰਹੇ ਹਾਂ, ਉਹਦੇ ਅੰਦਰ ਖੂਬਸੂਰਤੀ ਹੋਵੇ। ਬਸ ਇਹੋ ਇਹਨਾਂ ਲੋਕਾਂ ਤੋਂ ਅਸੀਂ ਉਮੀਦ ਰੱਖਦੇ ਹਾਂ, ਇਹੋ ਹੀ।
ਰਾਣਾ ਜੀ, ਅੱਜ ਤੁਸੀਂ ਨਗਰ ਪੰਚਾਇਤ ਦੀਆਂ ਚੋਣਾਂ ਵਿੱਚ ਦੌਰਾ ਕਰਨ ਆਏ, ਤੁਹਾਡਾ ਕੀ ਕਹਿਣਾ ਇਸ ਬਾਰੇ?
ਅੱਜ ਜਿੰਨਾ ਉਤਸ਼ਾਹ ਰਾਜਾਸਾਂਸੀ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਮੇਰੇ ਪਿਤਾ ਜੀ ਸੰਨ 97 ਤੋਂ ਇੱਥੇ ਇਲੈਕਸ਼ਨ ਲੜਦੇ ਆ ਰਹੇ ਆ, ਤਕਰੀਬ 30-32 ਸਾਲ ਦਾ ਵਕਫਾ ਹੈ, ਪਰ ਜਿੰਨਾ ਉਤਸ਼ਾਹ ਐਤਕੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਹੋ ਰਿਹਾ ਹੈ, ਸ਼ਾਇਦ ਮੈਂ ਪਹਿਲਾਂ ਵੇਖਣ 'ਚ ਨਹੀਂ ਮਿਲਿਆ। ਕਿਉਂਕਿ ਜਿਹੜੀ ਆ ਸਰਕਾਰ ਆਈ ਸੀ, ਇਹ ਬੜੀਆਂ ਲੋਕਾਂ ਨੇ ਚਾਵਾਂ ਤੇ ਮਲਾਵਾਂ ਦੇ ਨਾਲ ਇਹ ਸਰਕਾਰ ਲਿਆਂਦੀ ਸੀ, ਪਰ ਇਹ ਸਰਕਾਰ ਤੇ ਲੋਕਾਂ ਦੇ ਖਰੇ ਨਹੀਂ ਉਤਰੇ। ਪੁਰਾਣਾ ਕੰਮ ਯਾਦ ਕਰਕੇ ਲੋਪੋਕੇ ਸਾਹਿਬ ਦਾ, ਸ਼੍ਰੋਮਣੀ ਅਕਾਲੀ ਦਲ ਦਾ ਕੰਮਾਂ ਨੂੰ ਯਾਦ ਕਰਕੇ, ਵਿਕਾਸ ਦੇ ਕੰਮਾਂ ਨੂੰ ਯਾਦ ਕਰਕੇ ਅੱਜ ਫਿਰ ਲੋਕਾਂ ਦੇ ਵਿੱਚ।
ਅਕਾਲੀ ਦਲ ਕਿੰਨੀਆਂ ਵਾਰਡਾਂ ਦੇ ਉੱਤੇ ਚੋਣ ਉਮੀਦ ਉਤਾਰੇ ਨੇ ਅਕਾਲੀ ਦਲ?
ਅਸੀਂ ਸੱਤਾਂ ਤੇ ਇਹ ਜਿਹੜੀ ਹੈ ਇਲੈਕਸ਼ਨ ਹੋ ਰਹੀ ਹੈ, ਬਾਕੀ ਸਾਡੇ ਕਾਗਜ਼ ਰਿਜੈਕਟ ਕਰਤੇ ਸੀ ਤੇ ਸੱਤਾਂ ਵਾਰਡਾਂ ਤੇ ਸਾਡੀ ਇਲੈਕਸ਼ਨ ਹੋ ਰਹੀ ਹੈ।
ਜੇਕਰ ਤੁਹਾਡੀ ਪੰਚਾਇਤ ਬਣਦੀ ਆ ਤੇ ਤੁਹਾਡੇ ਮੁੱਖ ਮੰਤਵ ਕੀ ਹੋਣਗੇ? ਕਿਹੜੇ ਵਿਕਾਸ ਕਾਰਜ ਨੇ, ਕਿਹੜੇ ਕੰਮ 'ਚ ਜਿਹੜੇ ਕਸਬਾ ਰਾਜਾਸਾਂਸੀ ਦੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦਿਓਗੇ?
ਦੇਖੋ, ਡਿਵੈਲਪਮੈਂਟ ਤੇ ਬਹੁਤ ਆਲਰੇਡੀ ਅੱਗੇ ਰਾਜਾਸਾਂਸੀ ਦੇ ਵਿੱਚ ਹੋ ਗਈ ਆ। ਇੱਕ ਸਭ ਤੋਂ ਵੱਡੀ ਕੂੜੇ ਦੀ ਇੱਥੇ ਬਹੁਤ ਵੱਡੀ ਸਮੱਸਿਆ ਹੈ, ਇੱਕ ਡਰੱਗ ਦੀ ਬੜੀ ਵੱਡੀ ਸਮੱਸਿਆ ਹੈ। ਔਰ ਜਿਹੜਾ ਰਾਜਾਸਾਂਸੀ ਆ, ਇਹ ਸਭ ਤੋਂ ਮੈਂ ਸਮਝਦਾ ਕਮੇਟੀ ਜਿਹੜੀ ਹੈ ਪੰਜਾਬ ਦੀ ਇੱਕ ਨੰਬਰ ਦੀ ਕਮੇਟੀ ਆ, ਕਿਉਂਕਿ ਏਅਰਪੋਰਟ ਸਾਡੇ ਪੈਂਦਾ, ਇਸ ਵਾਸਤੇ ਸਾਡਾ ਰੈਵਨਿਊ ਬਹੁਤ ਤਕੜਾ। ਸਿਰਫ ਕੰਮ ਕਰਨ ਦੀ ਗੱਲ ਆ, ਚੰਗਾ ਪ੍ਰਧਾਨ, ਚੰਗੀ ਕਮੇਟੀ ਲੋਕਾਂ ਨੇ ਬਣਾ ਦੇਣੀ ਆ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਸਾਡੀ ਕਮੇਟੀ ਇਹ ਕੰਮ ਤਗੜੇ ਹੋ ਕੇ
ਲੋਕਾਂ ਦਾ ਕਹਿਣਾ ਸੀ ਰਾਜਾਸਾਂਸੀ ਦੇ ਵਿੱਚ ਵੀ ਅਕਾਲੀ ਦਲ ਵੱਲੋਂ 11 ਸੀਟਾਂ ਤੇ ਉਮੀਦਵਾਰ ਉਤਾਰੇ ਗਏ ਤੇ ਦੋ ਸੀਟਾਂ ਤੇ ਇਹਨਾਂ ਨੂੰ ਉਮੀਦਵਾਰ ਨਹੀਂ ਲੱਭੇ, ਇਹ ਕੀ ਸਹੀ ਹੈ ਜੀ?
ਇਹ ਤੇ ਪਤਾ ਲੱਗ ਜਾਣਾ ਹੈ, ਇਹ ਤਾਂ ਕਹਿਣ ਦੀਆਂ ਗੱਲਾਂ ਨੇ ਨਾ। ਇਹ ਤਾਂ ਜਦੋਂ ਸ਼ਾਮ ਨੂੰ 4 ਵਜੇ ਰਿਜ਼ਲਟ ਆਉਣੇ, ਪਤਾ ਲੱਗਣਾ ਵੀ ਕਿੰਨੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਤੇ ਇਲੈਕਸ਼ਨ ਲੜ ਰਹੇ ਨੇ। ਸਾਡੇ ਸੱਤ ਕੈਂਡੀਡੇਟ ਇਲੈਕਸ਼ਨ ਲੜ ਰਹੇ ਆ ਤੇ ਵੇਖਿਓ ਰਿਜ਼ਲਟ 4:30 ਵਜੇ ਕੀ ਜੀ ਤੁਹਾਨੂੰ ਦੱਸਾਂਗੇ।
ਸੱਤਾ ਧਿਰ ਦਾ ਲੋਪੋਕੇ ਸਾਹਿਬ ਇਹ ਕਹਿਣਾ ਵਾ ਕਿ ਅਸੀਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਿਆ ਵਾ, ਸਿਹਤ ਸਹੂਲਤਾਂ, ਸਾਰੀਆਂ ਸਹੂਲਤਾਂ ਦਿੱਤੀਆਂ ਨੇ, ਤੇ ਫਿਰ ਲੋਕ ਵੋਟ ਤੁਹਾਨੂੰ ਕਿਉਂ ਪਾਉਣ? ਤਾਂ ਤੁਸੀਂ ਕੀ ਕਰੋਗੇ? ਤੁਹਾਡਾ ਅੱਗੇ ਰੋਡ ਮੈਪ ਕੀ ਆ? ਉਹਨਾਂ ਤੋਂ ਵਧੀਆ ਤੁਸੀਂ ਕੀ ਦੇ ਸਕਦੇ ਜੀ ਲੋਕਾਂ ਨੂੰ?
ਤੁਸੀਂ ਪਹਿਲੀ ਵਾਰੀ ਵੇਖਿਆ ਹੋਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਤੇ ਬੀਜੇਪੀ ਨੇ ਇਕੱਠਾ ਧਰਨਾ ਮਾਰਿਆ। ਜੇ ਇਹਨਾਂ ਨੂੰ ਇੰਨੇ ਕੁ ਡਿਵੈਲਪਮੈਂਟ ਕੀਤੀ ਸੀ, ਇੰਨਾ ਹੀ ਕੰਮ ਕੀਤਾ ਸੀ, ਫਿਰ ਕਾਰ ਰਿਜੈਕਟ ਕਰਾਉਣ ਦੀ ਲੋੜ ਕੀ ਸੀ? ਲੋਕਾਂ ਦੀ ਕਚਹਿਰੀ ਆਉਂਦੇ, ਆਪੇ ਪਤਾ ਲੱਗਦਾ ਜਾਂਦਾ। ਇਹ ਤਾਂ ਕਹਿਣ ਦੀਆਂ ਗੱਲਾਂ ਨੇ ਨਾ, ਇਹ ਪਤਾ ਲੱਗ ਜਾਣਾ ਤੁਹਾਨੂੰ 4, 4:30 ਵਜੇ ਜਦੋਂ ਰਿਜ਼ਲਟ ਆਇਆ।
ਉਹਨਾਂ ਦਾ ਕਹਿਣਾ ਹੈ, ਐਸਡੀਐਮ ਦਾ ਵੀ ਕਹਿਣਾ ਸੀ ਕਿ ਜਿਹੜੇ ਕਾਗਜ਼ ਰਿਜੈਕਟ ਕੀਤੇ ਗਏ, ਉਹ ਕੋਈ ਗਲਤ ਨਹੀਂ ਕੀਤੇ ਕਿ ਸਹੀ ਹੀ ਤਾਂ ਹੀ ਰਿਜੈਕਟ ਕੀਤੇ ਸੀ ਵੀ ਉਹਨਾਂ ਦੀ ਜਿਹੜੀ ਜੋ ਉਹਨਾਂ ਦੀ ਪ੍ਰਾਪਰਟੀ ਜਿਹੜੀ ਉਹਨਾਂ ਸ਼ੋਅ ਨਹੀਂ ਕੀਤੀ ਜਾਂ ਮੁਕੱਦਮੇ ਦਰਜ ਸੀ ਉਹ ਵੀ ਨਹੀਂ ਦੱਸੇ ਉਹਨਾਂ ਨੇ ਵਿੱਚ ਜੋ।
ਇਹ ਤਾਂ ਹਾਈ ਕੋਰਟ, ਅਸੀਂ ਡੀਸੀ ਸਾਹਿਬ ਨੂੰ ਕੇਸ ਪਾਇਆ, ਹਾਈ ਕੋਰਟ ਰਿਟ ਕੀਤੀ, ਅਸੀਂ ਵੀ ਕੀਤੀ, ਕਾਂਗਰਸ ਵਾਲਿਆਂ ਨੇ ਸ਼ਾਇਦ ਕੀਤੀ ਆ। ਇਹ ਤੇ ਉੱਥੇ ਤਾਂ ਆ ਕੇ ਜਵਾਬ ਦੇਣਗੇ ਨਾ, ਜੋ ਵੀ ਪ੍ਰਸ਼ਾਸਕ ਆ, ਇਹ ਤਾਂ ਰਿਟ ਦੇ ਵਿੱਚ ਦੇਣਗੇ। ਇਹ ਹੁਣ ਮੈਂ ਉਹ ਦੱਸ ਨਹੀਂ ਸਕਦਾ। ਸੋ ਜਿਹੜੀਆਂ ਸਰਕਾਰਾਂ ਧੱਕਾ ਕਰਦੀਆਂ ਹੁੰਦੀਆਂ ਨੇ।
ਤੁਸੀਂ ਅਖੀਰ 'ਚ ਵੋਟਰਾਂ ਨੂੰ, ਰਾਜਾਸਾਂਸੀ ਦੇ ਕਸਬੇ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਤਾਂ ਇੱਕੋ ਬੇਨਤੀ ਕਰਨਾ ਚਾਹੁੰਦਾ ਰਾਜਾਸਾਂਸੀ ਹਲਕਾ ਵਾਲਿਆਂ ਨੂੰ ਕਿ ਮੇਰੇ ਪਿਤਾ ਜੀ ਦਾ, ਤੁਸੀਂ ਸਰਦਾਰ ਵੀਰ ਸਿੰਘ ਲੋਪੋਕੇ ਸਾਹਿਬ ਦੇ ਕੰਮ ਵੇਖੇ ਆ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਖੀ ਆ। ਸਭ ਤੋਂ ਵੱਡੀ ਸਾਡੀ ਅਕਾਲੀ ਦਲ ਦੀ ਇਹ ਪ੍ਰਾਪਤੀ ਹੈ ਕਿ ਸਾਡਾ ਭਾਈਚਾਰਕ ਸਾਂਝ ਨੂੰ ਜਿਹੜਾ ਬਹਾਲ ਇਹ ਅਕਾਲੀ ਦਲ ਨੇ ਰੱਖਿਆ ਹੈ। ਭਾਈਚਾਰਕ ਸਾਂਝ ਨੂੰ, ਡਿਵੈਲਪਮੈਂਟ ਨੂੰ ਮੁੱਖ ਰੱਖਦੇ ਹੋਇਆਂ ਇਹ ਜ਼ਰੂਰ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣਗੇ। ਬਹੁਤ ਬਹੁਤ ਧੰਨਵਾਦ।
ਜੀ, ਦਿਆਲ ਸਿੰਘ ਜੀ, ਤੁਸੀਂ ਇਲੈਕਸ਼ਨ ਲੜ ਰਹੇ ਜੇ, ਕਰੀਬ 12-1 ਵਜ ਚੱਲਿਆ, ਤੁਹਾਨੂੰ ਕਿਸ ਤਰ੍ਹਾਂ ਦੇ ਰੁਝਾਨ ਜਾਪਦੇ ਆ, ਕਿਸ ਤਰ੍ਹਾਂ ਦਾ ਉਤਸ਼ਾਹ ਜਾਪਦਾ ਲੋਕਾਂ 'ਚ?
ਵੇਖੋ ਜੀ, ਜੇ ਮੈਂ ਤੇ ਗੱਲ ਕਰਾਂ ਆਪਣੀ ਵਾਰਡ ਦੀ, ਤੇ ਮੇਰੇ ਵਰਕਰਾਂ 'ਚ ਤੇ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਆ, ਕਿਉਂਕਿ ਹਰ ਕੈਂਡੀਡੇਟ ਦੀ ਆਪੋ ਆਪਣੀ ਛਵੀ ਆ। ਜਿਸ ਤਰ੍ਹਾਂ ਦੀ ਇਹਨਾਂ ਕੈਂਡੀਡੇਟ ਦਿੱਤੇ ਆ ਦੋਨਾਂ ਪਾਰਟੀਆਂ ਨੇ, ਉਹ ਕੈਂਡੀਡੇਟ ਜਿਹੜੀ ਉਹ ਛਵੀ ਆ, ਮੈਂ ਸਮਾਜ ਦੀ ਸ਼ੁਰੂ ਤੋਂ ਸੇਵਾ ਕਰਦਾ ਰਿਹਾ ਤੇ ਜਿਹੜੇ ਕੈਂਡੀਡੇਟ ਦੂਸਰੇ ਨੇ ਉਹਨਾਂ ਦੀ ਛਵੀ ਨੂੰ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਪੂਰਾ ਇੱਥੋਂ ਦੀ ਛਵੀ ਨੂੰ ਉਹਨਾਂ ਕੈਂਡੀਡੇਟਾਂ ਦੀ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਵੀ ਉਹ ਕਿਸ ਲੈਵਲ ਦੇ ਕੈਂਡੀਡੇਟ ਨੇ।
ਜਿਸ ਤਰ੍ਹਾਂ ਕਿ ਤੁਸੀਂ ਅੱਜ ਉਮੀਦਵਾਰ ਵਜੋਂ ਚੋਣ ਲੜ ਰਹੇ ਜੇ, ਤੁਸੀਂ ਜੇ ਜਿੱਤਦੇ ਤੇ ਤੁਸੀਂ ਕੀ ਪਿੰਡ ਦਾ ਕੀ ਕਰਦੇ?
ਹਾਂਜੀ, ਹਾਂਜੀ।
ਕੀ ਤੁਹਾਡੇ ਮੁੱਖ ਮੰਤਵ ਕੀ ਪਹਿਲੇ ਜਿਹੜੇ ਤੁਹਾਡੇ ਕੰਮ ਕੀ ਹੋਣਗੇ?
ਸਭ ਤੋਂ ਮੇਰਾ ਮੁੱਖ ਮੁੱਦਾ ਆ ਸਰਕਾਰੀ ਸਕੂਲ ਸਾਹਮਣੇ ਤੁਸੀਂ ਖੜੇ ਜੇ, 1857 ਦਾ ਸਰਕਾਰੀ ਸਕੂਲ ਆ। ਇਹਦੇ ਵਿੱਚ ਰਵਾਇਤੀ ਪਾਰਟੀਆਂ ਨੇ ਧਿਆਨ ਹੀ ਨਹੀਂ ਦਿੱਤਾ। ਨਾਨ ਮੈਡੀਕਲ ਤੇ ਮੈਡੀਕਲ ਜਿਹੜੇ ਸਬਜੈਕਟ ਆ, ਸਭ ਤੋਂ ਵੱਡਾ ਸਾਡਾ ਮੁੱਦਾ ਹੈ ਕਿ ਇਹਨਾਂ ਰਵਾਇਤੀ ਪਾਰਟੀਆਂ ਨੇ, ਕਾਂਗਰਸ ਤੇ ਅਕਾਲੀਆਂ ਨੇ, ਇਸ ਸਮਾਜ ਦੇ ਬੱਚੇ ਜਿਹੜੇ ਆ ਉਹ ਡਾਕਟਰ ਨਾ ਬਣ ਸਕਣ। ਇਹਨਾਂ ਦਾ ਬੜਾ ਵੱਡਾ ਜਿਹੜਾ ਆ ਇਹ ਮੁੱਦਾ ਆ ਤੇ ਇਹ ਤਰ੍ਹਾਂ ਦੇ ਸੈਸ਼ਨ 'ਚ ਮੈਂ ਆਦੀਆਂ ਸਾਹਿਬ ਨੂੰ ਕਹਿ ਕੇ ਤੇ ਮੈਡੀਕਲ ਤੇ ਨਾਨ ਮੈਡੀਕਲ ਸ਼ੁਰੂ ਕਰਵਾਵਾਂਗੇ।
ਜਿਹੜੇ ਪਿੰਡ ਦੇ ਵਿੱਚ ਖੇਡ ਮੈਦਾਨ ਨੇ ਕਿ ਉਹ ਨੌਜਵਾਨ ਖਿਡਾਰੀ ਜਿਹੜੇ ਖੇਡਦੇ ਨੇ ਉਹਨਾਂ ਵਾਸਤੇ ਕੀ ਖੇਡ ਮੈਦਾਨ ਹੈਗਾ ਪਿੰਡ ਦਾ?
ਨਹੀਂ ਜੀ,
ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਜਿਹੜਾ ਆ ਖੇਡ ਮੈਦਾਨ ਹੈ, ਨਗਰ ਪੰਚਾਇਤ ਬਣਦਿਆਂ ਹੀ ਸਭ ਤੋਂ ਪਹਿਲਾ ਮਤਾ ਜਿਹੜਾ ਉਹ ਖੇਡ ਮੈਦਾਨ ਲਈ ਪਊਗਾ ਜੀ।
ਜਿਹੜੇ ਇੱਥੇ ਸੁਵਿਧਾ ਕੇਂਦਰ ਕੁਝ ਬੰਦ ਕਰ ਦਿੱਤੇ ਗਏ ਨੇ?
ਸੁਵਿਧਾ ਕੇਂਦਰ ਜਿਹੜੇ ਬੰਦ ਕਰ ਦਿੱਤੇ ਗਏ ਨੇ, ਸਾਡਾ ਇੱਕ ਚਾਲੂ ਹੈ ਜੀ ਸੁਵਿਧਾ ਕੇਂਦਰ, ਬਿਲਕੁਲ ਸੁਵਿਧਾ ਕੇਂਦਰ ਚਾਲੂ ਹੈ ਜੀ, ਬੰਦ ਨਹੀਂ ਹੋਇਆ ਜੀ।
ਜਿਹੜੀਆਂ ਇੱਥੇ ਸਿਹਤ ਸੇਵਾਵਾਂ ਨੇ, ਤੁਸੀਂ ਕੀ ਸਮਝਦੇ ਜੇ ਉਹ ਵਧੀਆ ਪ੍ਰੋਪਰ ਚੱਲ ਰਹੀਆਂ ਨੇ?
ਬਿਲਕੁਲ ਜੀ, ਦੋ ਜਿਹੜੇ ਆ ਨਾ, ਕਿਸੇ ਪਿੰਡ ਦੇ ਇੱਕ ਵੀ ਹੈ ਨਹੀਂ ਆ ਆਮ ਆਦਮੀ ਕਲੀਨਿਕ। ਸਾਡੇ ਰਾਜਾਸਾਂਸੀ ਪਿੰਡ ਦੇ ਵਿੱਚ ਦੋ ਜਿਹੜੇ ਆ ਉਹ ਕਲੀਨਿਕ ਬਣੇ ਨੇ, ਮੁਹੱਲਾ ਕਲੀਨਿਕ। ਅੱਗੇ ਲੋਕ ਮੈਡੀਕਲ ਸਟੋਰ ਤੋਂ ਦਵਾਈ ਲੈਂਦੇ ਸੀ, ਹੁਣ ਜਦੋਂ ਦੀ ਸਰਕਾਰ ਆਈ ਉਦੋਂ MBBS ਤੋਂ ਦਵਾਈ ਲੈਂਦੇ ਆ।
ਉਹ ਤਾਂ ਪਿੰਡ।
ਅੱਛਾ ਸਰ, ਸਾਨੂੰ ਦੱਸਿਓ, ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਜਾਂ ਸਰਕਾਰ ਵੱਲੋਂ ਸਪੈਸ਼ਲ ਇਹਨੂੰ ਪਿੰਕ ਬੂਥ ਦਾ ਨਾਂ ਦਿੱਤਾ ਗਿਆ, ਇਹਦੇ ਵਿੱਚ ਕੀ ਸਹੂਲਤਾਂ ਨੇ ਤੇ ਇਹ ਮੁੱਖ ਮਕਸਦ ਕੀ ਤੁਹਾਡਾ ਜੀ ਇਹਨੂੰ ਪਿੰਕ ਬੂਥ ਬਣਾਉਣ ਦਾ ਜੀ?
ਜੀ, ਸਭ ਤੋਂ ਮੇਨ ਮਕਸਦ ਪਹਿਲੀ ਗੱਲ ਕਿ ਇੱਥੇ ਜਿਹੜੀ ਆ ਲੇਡੀਜ਼ ਦੀ, ਇਸ ਬੂਥ ਦੇ ਵਿੱਚ ਲੇਡੀਜ਼ ਦੀਆਂ ਵੋਟਾਂ ਜਿਹੜੀਆਂ ਨੇ ਜੈਂਟਸ ਨਾਲੋਂ ਜ਼ਿਆਦਾ ਨੇ। ਸੈਕੰਡ ਥਿੰਗ ਕਿ ਇਹਦੇ ਵਿੱਚ ਆਪਾਂ ਗਵਰਨਮੈਂਟ ਆਫ ਪੰਜਾਬ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਵੱਲੋਂ ਜੋ ਮੇਨ ਤਰਜੀਹ ਦਿੱਤੀ ਜਾ ਰਹੀ ਆ ਕਿ ਸਮੁੱਚਾ ਹੀ ਆਪਣਾ ਲੇਡੀਜ਼, ਇਹਦੇ ਵਿੱਚ ਜਿੰਨਾ ਵੀ ਸਟਾਫ ਲਾਇਆ ਗਿਆ, ਉਹ ਸਾਰਾ ਸਟਾਫ, ਪ੍ਰੈਜ਼ਾਈਡਿੰਗ ਅਫਸਰ, ਅਸਿਸਟੈਂਟ ਪ੍ਰੈਜ਼ਾਈਡਿੰਗ ਅਫਸਰ, ਈਵਨ ਕਿ ਪੋਲਿੰਗ ਅਫਸਰ ਤੇ ਬਾਹਰ ਜਿਹੜੇ ਕਿ ਪੁਲਿਸ ਸਿਕਿਉਰਿਟੀ ਵਾਲੇ ਆ, ਉਹ ਵੀ ਜਿਹੜਾ ਲੇਡੀ ਸਟਾਫ ਲਾਇਆ ਗਿਆ ਹੈ, ਤਾਂ ਕਿ ਇੱਕ ਔਰਤਾਂ ਨੂੰ ਦੀ ਜਿਹੜੀ ਆ ਪ੍ਰਤੀਨਿਧਤਾ ਹੈਗੀ ਆ, ਉਹਨਾਂ ਨੂੰ ਕਹਿ ਲਓ ਕਿ ਇਹ ਜ਼ਰੂਰ ਆਪਣਾ ਬਰਾਬਰਤਾ ਸਮਾਜ ਦੇ ਵਿੱਚ ਇਕੁਐਲਿਟੀ ਦੇ ਚਿੰਨ੍ਹ ਵਜੋਂ ਇਸ ਚੀਜ਼ ਨੂੰ ਪੇਸ਼ ਕੀਤਾ ਜਾ ਰਿਹਾ ਹੈ ਕਿ ਔਰਤਾਂ ਵੀ ਆਪਣਾ ਸਮਾਜ ਦੇ ਵਿੱਚ ਬਰਾਬਰ ਹਰ ਕੰਮ ਦੇ ਵਿੱਚ ਭਾਗੀਦਾਰ ਹਨ।
ਤੁਸੀਂ ਵੇਖ ਰਹੇ ਜੇ ਸਵੇਰ ਦਾ, ਇਹਨੂੰ ਵੇਖ ਕੇ ਔਰਤਾਂ 'ਚ ਉਤਸ਼ਾਹ ਔਰ ਪੈਦਾ ਹੋਇਆ ਕਿ ਸਾਡੇ ਲਈ ਇੱਕ ਵੱਖਰਾ ਬੂਥ ਲੱਗਾ ਜੀ, ਸਾਨੂੰ ਕੋਈ ਸਪੈਸ਼ਲਿਸਟ ਦਿੱਤੀ ਗਈ ਹੈ ਇਲੈਕਸ਼ਨ ਕਮਿਸ਼ਨ ਵੱਲੋਂ, ਸਰਕਾਰ ਵੱਲੋਂ ਜੀ?
ਹਾਂਜੀ, ਬਿਲਕੁਲ। ਮੈਂ ਕੁਝ ਜਿਹੜੇ ਆ ਫਰੈਸ਼ ਦੀਆਂ ਲੇਡੀਜ਼, ਜਿਹਨਾਂ ਦੀਆਂ ਵੋਟਾਂ ਫਸਟ ਟਾਈਮ ਬਣੀਆਂ ਜਾਂ ਜੋ ਅਵੇਅਰ ਹੈਗੀਆਂ ਨੇ, ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਬਿਲਕੁਲ ਸਾਨੂੰ ਜਿਹੜਾ ਵਧੀਆ ਰਿਸਪੌਂਸ ਦਿੱਤਾ ਕਿ ਆਪਾਂ ਇੱਕ ਤੇ ਵੋਟ ਪਾਉਣ ਦਾ ਉਤਸ਼ਾਹ ਉਹਨਾਂ ਵਿੱਚ ਹੀ ਵਧਿਆ ਕਿ ਅਸੀਂ ਜ਼ਰੂਰ ਆਪਣੀ ਵੋਟ ਕਾਸਟ ਕਰਨੀ ਹੈਗੀ ਆ, ਤੇ ਸੈਕੰਡ ਥਿੰਗ ਕਿ ਆਪਾਂ ਜ਼ਰੂਰ ਉਹ ਐਜ਼ ਏ ਲੇਡੀ ਉਹਨਾਂ ਦੇ ਵਿੱਚ ਕਿ ਅਸੀਂ ਆਪਣੀ ਇਸਤਰੀ ਦੀ ਜਿਹੜੀ ਆ ਪ੍ਰਤੀਨਿਧਤਾ ਆ ਵੀ ਅਸੀਂ ਉਹ ਵੀ ਇਹ ਵਧੀਆ ਤੌਰ ਤੇ ਆਪਾਂ ਪ੍ਰੈਜ਼ੈਂਟ ਕਰਨਾ ਹੈਗਾ ਹੈ।
ਸਰ, ਅੱਜ ਰਾਜਾਸਾਂਸੀ ਨਗਰ ਪੰਚਾਇਤ ਦੀਆਂ ਜਿੱਥੇ ਚੋਣਾਂ ਹੋ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਇਹਨਾਂ ਬਾਰੇ ਤੁਹਾਡੇ ਕੋਲੋਂ ਜਾਣਕਾਰੀ ਲੈਣਾ ਚਾਹੁੰਦੇ ਕਿ ਕਿਵੇਂ ਕਿਵੇਂ ਪ੍ਰਬੰਧ ਕੀਤੇ ਤੁਸੀਂ?
ਕੋਈ ਨਗਰ ਪੰਚਾਇਤ ਰਾਜਾਸਾਂਸੀ ਜਿਹੜਾ ਹੈਗਾ, ਇੱਥੇ ਦੀਆਂ ਚੋਣਾਂ ਹੋ ਰਹੀਆਂ, ਉਸ ਸਬੰਧ ਦੇ ਵਿੱਚ ਅਸੀਂ ਇੱਥੇ ਆਪਣੇ ਸਿਕਿਉਰਿਟੀ ਦੇ ਜਿਹੜੇ ਪੂਰੇ ਪੁਖਤਾ ਪ੍ਰਬੰਧ ਨੇ। ਇੱਥੇ ਅਸੀਂ ਤਿੰਨ ਡੀਐਸਪੀ ਸਾਹਿਬਾਨ ਲਾਏ ਹੋਏ ਨੇ ਜੀ, ਚਾਰ ਐਸਐਚਓ ਨੇ ਜੀ, ਔਰ ਹਰੇਕ ਜਿੱਥੇ ਪੋਲਿੰਗ ਸਟੇਸ਼ਨ ਹੈਗਾ, ਜੋ ਉਹਦੇ ਅੰਦਰ ਤਿੰਨ ਤਿੰਨ ਚਾਰ ਚਾਰ ਬੂਥ ਹੈਗੇ ਆ, ਉਹਦੇ ਉੱਤੇ ਅਸੀਂ ਆਪਣਾ ਵੱਖਰਾ ਅਮਲਾ ਫੈਲਾ ਲਾਇਆ ਹੋਇਆ, ਔਰ ਬਾਹਰ ਜਿਹੜੀ ਲਾਅ ਐਂਡ ਆਰਡਰ the situation ਹੈਗੀ ਆ, ਉੱਥੇ ਵੱਖਰੇ ਐਸਐਚਓ ਵਿਦ ਉਹਨਾਂ ਦੇ ਰਿਜ਼ਰਵਾਂ ਤੇ ਨਾਲ ਡੀਐਸਪੀ ਸਾਹਿਬਾਨ ਜਿਹੜੇ ਹੈਗੇ, ਉਹ ਵੱਖਰੇ ਲਾਏ ਹੈਗੇ ਆ। ਤੇ ਕਿਸੇ ਕਿਸਮ ਦੀ ਕੋਈ ਨਿਊਸੈਂਸ ਕ੍ਰੀਏਟ ਨਾ ਹੋਵੇ, ਇਸ ਕਰਕੇ ਅਸੀਂ ਆਪਣੇ ਪ੍ਰੀਕਾਸ਼ਨਰੀ ਜਿਹੜਾ ਫੋਰਸ ਦਾ ਇੰਤਜ਼ਾਮ ਕੀਤਾ ਹੋਇਆ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਇੱਥੇ ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਜਿਹੜੀ ਨਹੀਂ ਆਉਣ ਦਿੱਤੀ ਜਾਊਗੀ। ਸਾਡੇ ਕੋਲ ਫੁੱਲ ਫਲੈਜ ਪੂਰੀ ਫੋਰਸ ਹੈਗੀ ਆ।
ਕੋਈ ਸੰਵੇਦਨਸ਼ੀਲ ਜੀ ਜਿਹੜਾ ਕੋਈ ਇਹੋ ਜਿਹਾ ਵੀ ਬੂਥ ਹੈਗਾ ਜਿੱਥੇ ਕੋਈ ਲੜਾਈ ਝਗੜੇ ਹੋਣ ਦਾ ਕੋਈ ਡਰ ਹੋਵੇ?
ਨਹੀਂ, ਇਦਾਂ ਦਾ ਕੋਈ ਨਹੀਂ ਹੈਗਾ। ਤੇ ਕਿਉਂਕਿ ਸਾਡੇ ਪੀਸਫੁਲ ਇਲੈਕਸ਼ਨ ਤੁਸੀਂ ਦੇਖ ਰਹੇ ਹੋ ਸਵੇਰ ਦੀ 7 ਵਜੇ ਦੀ ਚੱਲ ਰਹੀ ਆ ਤੇ ਨਾ ਹੀ ਕੋਈ ਇਦਾਂ ਦਾ ਇੰਸੀਡੈਂਸ ਹੋਇਆ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦਾ ਆਮ ਪਬਲਿਕ ਨੂੰ ਵੀ ਆਪਣਾ ਜਿਹੜਾ ਇੱਕ ਉਹਨਾਂ ਦਾ ਅਧਿਕਾਰ ਹੈਗਾ ਵੋਟ ਦਾ ਡੈਮੋਕ੍ਰੈਟਿਕ, ਉਹਨੂੰ ਪੀਸਫੁਲੀ ਆਪਣੀ ਵੋਟ ਪਾਉਣ ਤੇ ਆਪਣੇ ਘਰ ਨੂੰ ਜਾਣ। ਤੇ ਕਿਉਂਕਿ ਇੱਥੇ ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਜੇ ਕੋਈ ਕਾਨੂੰਨ ਨੂੰ ਹੱਥ ਚ ਲਊਗਾ, ਉਹਦੇ ਨਾਲ ਸਖਤੀ ਨਾਲ ਨਿਪਟਿਆ ਜਾਊਗਾ।
ਚੱਲ ਯਾਰ।